ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਡਿਜ਼ਾਈਨਿੰਗ ਵਾਲੀ ਕਢਾਈ ਕੀਤੀ ਹੋਈ ਸੂਟ ਦੀ ਜਿਹੜੀ ਬਾਜੂ ਆ ਉਹਨੂੰ ਡਿਜ਼ਾਈਨ ਕਰਾਂਗੇ ਅੱਗੇ ਕਿਸ ਚੀਜ਼ ਦੇ ਨਾਲ ਆ, ਲੇਸ ਦੇ ਨਾਲ, ਗੁੰਮ ਸਿਲਾਈ ਦੇ ਨਾਲ ਲਗਾ ਕੇ ਇਹ ਡਿਜ਼ਾਈਨ ਆਪਾਂ ਰੈਡੀ ਕਰਾਂਗੇ। ਬਹੁਤ ਸੋਹਣੀ ਅਮਰੇਲਾ ਬਾਜੂ ਦੀ ਮੂਹਰੀ ਬਣਾ ਕੇ ਤਿਆਰ ਕਰਾਂਗੇ। ਦੇਖੋ ਜੀ, ਇਸ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਾਈਨਿੰਗ ਆ ਜੁਆਇੰਟ ਕਰ ਲਈ ਬਾਜੂ ਦੇ ਨਾਲ, ਸਿਲਾਈ ਲਗਾ ਲਈ ਸੀ ਇਹਨੂੰ ਇੱਕ, ਠੀਕ ਹੈ ਜੀ। ਹੁਣ ਇਹ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਗੁੰਮ ਸਿਲਾਈ ਲਗਾਉਣੀ ਹੁੰਦੀ ਆ ਉਹ ਤਿੰਨ ਤਰੀਕੇ ਦੱਸੂਗੀ ਮੈਂ ਤੁਹਾਨੂੰ ਕਿਸ ਤਰ੍ਹਾਂ ਦੇ ਆ। ਦੇਖੋ ਜੀ, ਇੱਕ ਤਰੀਕਾ ਤਾਂ ਜਿਹੜਾ ਲਾਸਟ ਮੈਂ ਤੁਹਾਨੂੰ ਲਾ ਕੇ ਹੀ ਦਿਖਾ ਦੂੰਗੀ। ਇੱਕ ਤਰੀਕਾ ਇਹ ਆ, ਦੇਖੋ ਤੁਸੀਂ ਇਸ ਤਰ੍ਹਾਂ ਲੇਸ ਨੂੰ ਰੱਖ ਲੈਣਾ ਜਿੱਥੇ ਤੁਹਾਡੀ ਮੂਹਰੀ ਆ ਕੇ ਰੈਡੀ ਹੁੰਦੀ ਆ, ਠੀਕ ਹੈ ਜੀ। ਜਿੱਥੇ ਤੁਹਾਡੀ ਮੂਹਰੀ ਰੈਡੀ ਹੁੰਦੀ ਆ ਉਸ ਤਰ੍ਹਾਂ ਲੇਸ ਨੂੰ ਰੱਖ ਲੈਣਾ, ਯਾਨੀ ਕਿ ਇੱਥੋਂ ਮੂਹਰੀ ਹੀ ਆਪਣੀ ਰੈਡੀ ਹੋ ਜਾਣੀ ਆ। ਹੁਣ ਇਹਦੇ ਉੱਪਰ ਤੁਸੀਂ ਜਿਹੜੀ ਲੇਸ ਲਗਾਉਣੀ ਆ ਉਹ ਕਿਸ ਤਰੀਕੇ ਨਾਲ, ਇਹਨੂੰ ਸਿਲਾਈ ਲਗਾ ਲਿਓ। ਸਿਲਾਈ ਲਗਾ ਕੇ ਇੱਥੇ ਸਿਲਾਈ ਲਗਾ ਕੇ ਇਹਦੇ ਵਿੱਚ ਕੱਪੜਾ ਇਸ ਤਰ੍ਹਾਂ ਉੱਪਰ ਰੱਖ ਕੇ ਇਸ ਤਰ੍ਹਾਂ ਇਸ ਤਰ੍ਹਾਂ ਗੁੰਮ ਹੋਊਗੀ ਇੱਕ ਤਾਂ, ਠੀਕ ਹੈ ਜੀ। ਇਸ ਤਰ੍ਹਾਂ ਸਿਲਾ ਇੱਥੇ ਕੱਚੀ ਸੀਨ ਲਗਾ ਦੇਣੀ ਆ ਪਹਿਲਾਂ, ਆਹ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕੱਚੀ ਸੀਨ ਲਗਾ ਦੇਣੀ ਆ। ਦੇਖੋ ਜੀ, ਇਸ ਤਰ੍ਹਾਂ ਆਪਾਂ ਸੀ ਗੁੰਮ ਸਿਲਾਈ ਤੇ ਮੈਂ ਤੁਹਾਨੂੰ ਤਿੰਨ ਤਰੀਕੇ ਦੱਸਣੇ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਦੱਸਦੀ ਹਾਂ, ਹੈ ਨਾ। ਆਹ ਦੇਖੋ, ਇਸ ਤਰ੍ਹਾਂ ਸੀਨ ਲਗਾ ਲਈ। ਇਸ ਤਰ੍ਹਾਂ ਸੀਨ ਲਗਾਉਣ ਤੋਂ ਬਾਅਦ ਹੁਣ ਜਿੱਥੇ ਇਹ ਸੀਨ ਲੱਗੀ ਆ, ਇਹ ਸੀਨ ਨੂੰ ਇਸ ਤਰ੍ਹਾਂ ਚੱਕੋਗੇ, ਇਸ ਤਰ੍ਹਾਂ ਬਿਲਕੁਲ ਸੀਨ ਦੇ ਉੱਪਰ ਉੱਪਰ ਇੱਥੇ ਸੀਨ ਲਗਾ ਦੋਗੇ, ਠੀਕ ਹੈ ਜੀ। ਇਹ ਸੀਨ ਲਗਾਉਣ ਤੋਂ ਬਾਅਦ ਇਹ ਜਿਹੜੀ ਚੀਜ਼ ਹੈ ਇਸ ਤਰ੍ਹਾਂ ਬਣ ਕੇ ਰੈਡੀ ਹੋ ਜੂਗੀ, ਇਸ ਤਰ੍ਹਾਂ, ਠੀਕ ਹੈ। ਆਹ ਗੁੰਮ ਹੋ ਗਈ ਨਾ ਸੀਨ, ਸਿਲਾਈ ਹਾਂ ਲੈਸ ਗੁੰਮ ਹੋ ਗਈ ਨਾ, ਕਿਤੋਂ ਵੀ ਲੇਸ ਨਹੀਂ ਦਿਖ ਰਹੀ ਨਾ। ਇਸ ਤਰ੍ਹਾਂ ਜਦੋਂ ਸੀਨ ਅੰਦਰਲੇ ਪਾਸੇ ਲੱਗ ਗਈ, ਆਹ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਇਹਨੇ ਗੁੰਮ ਹੋ ਜਾਣਾ। ਅਤੇ ਇਸ ਤੋਂ ਬਾਅਦ ਜਦੋਂ ਤੁਸੀਂ ਇਸ ਤਰ੍ਹਾਂ ਚੱਕ ਕੇ ਫੋਲਡਿੰਗ ਕਰੋਗੇ ਇਸ ਤਰ੍ਹਾਂ ਹੋਊਗੀ ਇਹ, ਠੀਕ ਹੈ ਜੀ, ਦੋਨੋਂ ਪਾਸੇ ਗੁੰਮ ਹੋਊਗੀ। ਇੱਕ ਤਰੀਕਾ ਹੋ ਗਿਆ। ਉਸ ਤੋਂ ਬਾਅਦ ਜੇ ਤੁਸੀਂ ਲਗਾਉਣਾ ਚਾਹੁੰਦੇ ਆ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਇੱਥੇ ਰੱਖਿਓ ਲੇਸ, ਇਸ ਤਰ੍ਹਾਂ ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰਿਓ, ਇਹਨੂੰ ਚੱਕਿਓ, ਇਸ ਤਰ੍ਹਾਂ ਫੋਲਡਿੰਗ ਕਰਿਓ। ਜਿੱਥੇ ਆਪਣੀ ਲੇਸ ਦੀ ਮੂਹਰੀ ਲਗਾ ਕੇ ਆਪਾਂ ਜਿੰਨੀ ਲੈਂਥ ਤਿਆਰ ਕਰਨੀ ਉੱਥੇ ਲਗਾ ਲੈਣੀ ਹੈ ਲੇਸ। ਇੱਥੇ ਕੱਚੀ ਸੀਨ ਲਗਾ ਲਿਓ ਇਹਦੇ ਉੱਤੇ, ਲੇਸ ਦੇ ਉੱਪਰ ਉੱਪਰ। ਮੁੜ ਕੇ ਇਹਨੂੰ ਕੱਪੜੇ ਨੂੰ ਚੱਕਿਓ, ਇਸ ਤਰ੍ਹਾਂ ਫੋਲਡਿੰਗ ਕਰਕੇ ਫੋਲਡਿੰਗ ਕਰਕੇ ਸੀਨ ਲਗਾ ਲਿਓ ਇਹਦੇ 'ਤੇ, ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਮੁੜ ਕੇ ਇਸ ਤਰ੍ਹਾਂ ਚੱਕਿਓ, ਆਹ ਸਿੱਧਾ ਪਾਸਾ ਹੋ ਗਿਆ, ਆਹ ਉਲਟ ਸਾਈਡ ਹੋ ਗਈ, ਉਲਟ ਸਾਈਡ ਇੱਥੇ ਤਰਪਾਈ ਹੋਊਗੀ, ਠੀਕ ਹੈ ਜੀ। ਇਹ ਦੂਸਰਾ ਤਰੀਕਾ ਹੋ ਗਿਆ। ਹੁਣ ਤੀਸਰਾ ਤਰੀਕਾ ਦੇਖੋ ਭੈਣੋ, ਮੈਂ ਤੁਹਾਨੂੰ ਲਗਾ ਕੇ ਦਿਖਾ ਦਿੰਦੀ ਹਾਂ ਫੁੱਲ ਲੇਸ ਦੇ ਨਾਲ। ਕਿਸੇ ਨਾਲ ਵੀ ਮਰਜ਼ੀ, ਮੈਂ ਜਿਹਦੇ ਨਾਲ ਜੀ ਕਰਦਾ ਹੁੰਦਾ ਉਸ ਤਰੀਕੇ ਨਾਲ ਹੀ ਲਗਾ ਲੈਣੀ ਹੁੰਦੀ ਹਾਂ। ਪਹਿਲਾਂ ਆਪਾਂ ਜਿਹੜੀ ਸੀਨ ਲਗਾ ਕੇ ਰੈਡੀ ਕਰ ਦਿੱਤੀ ਦੂਸਰੀ ਬਾਜੂ ਦੇ ਇਸ ਤਰ੍ਹਾਂ। ਹੁਣ ਮੈਂ ਤਿੰਨ ਤਰੀਕੇ ਦੱਸੇ ਆ ਇਸ ਲੇਸ ਨੂੰ ਲਗਾਉਣ ਦੇ ਤੁਹਾਨੂੰ। ਆਹ ਦੇਖੋ, ਹੁਣ ਲਾਸਟ ਜਿਹੜਾ ਤਰੀਕਾ ਤੀਜਾ ਇਹ ਆ, ਇਹਨੂੰ ਇਸ ਤਰ੍ਹਾਂ ਫੱਟਾ ਫੋਲਡਿੰਗ ਕਰ ਲੈਣੀ ਆ।
ਪ੍ਰੋਪਰ ਮੈਂ ਲਗਾ ਕੇ ਦਿਖਾ ਦਿੰਨੀ ਆ। ਦੋ ਤਰੀਕੇ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਐਸਟੀਮੇਟ ਦੱਸ ਦਿੱਤਾ। ਵੈਸੇ ਮੈਂ ਇਸ ਚੀਜ਼ ਤੇ ਜਿਹੜੇ ਅਲੱਗ-ਅਲੱਗ ਤਿੰਨੇ ਤਰੀਕੇ ਵੱਖੋ ਵੱਖਰੀ ਵੀਡੀਓ ਦਿੱਤੀ ਆ ਤੁਹਾਨੂੰ, ਠੀਕ ਹੈ ਜੀ। ਆਹ ਤੀਸਰੇ ਤਰੀਕੇ ਦੀ ਰਹਿੰਦੀ ਸੀ, ਦੋ ਤਰੀਕੇ ਤੁਹਾਨੂੰ ਦੱਸ ਦਿੱਤੇ ਸੀ। ਆ ਲਓ ਜੀ, ਇਸ ਤਰ੍ਹਾਂ ਹੀ ਆਪਾਂ ਲਗਾ ਲਿਆ। ਜਿੰਨੀ ਆਪਣੀ ਫੋਲਡਿੰਗ ਆ, ਫੋਲਡਿੰਗ ਆਪਣੀ ਹੁਣ ਇੱਥੇ ਹੋਣੀ ਆ, ਨਾ ਕਿ ਇੱਥੇ ਹੋਣੀ ਆ, ਇੱਥੇ ਹੋਣੀ ਆ। ਹੁਣ ਤੁਸੀਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰੋਗੇ। ਆ ਲਓ ਜੀ, ਇਸ ਤਰ੍ਹਾਂ ਜਿਹੜਾ ਧਾਗਾ ਵਗੈਰਾ ਨਾਲ ਦੀ ਨਾਲ ਸਫਾਈ ਕਰਦੇ ਜਾਇਆ ਕਰੋ, ਠੀਕ ਹੈ। ਹਾਂਜੀ, ਹੁਣ ਆਹ ਚੀਜ਼ ਆਪਾਂ ਲੇਸ ਇੱਥੇ ਰੱਖ ਲਈ, ਜਿੰਨੀ ਆਪਾਂ ਫੱਟਾ ਫੋਲਡਿੰਗ ਕਰਕੇ ਤਰਪਾਈ ਉਹ ਕਰਨੀ। ਹੁਣ ਆਹ ਕੱਪੜਾ ਚੱਕੋਗੇ ਵੀਰੇ, ਇਹਨੂੰ ਇਸ ਤਰ੍ਹਾਂ ਬਸ, ਇਹਨੂੰ ਕੋਈ ਵੀ ਫੋਲਡਿੰਗ ਕਰਨ ਦੀ ਜ਼ਰੂਰਤ ਨਹੀਂ, ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖ ਲਓਗੇ ਇਸ ਤਰ੍ਹਾਂ, ਠੀਕ ਹੈ। ਤੇ ਇੱਥੋਂ ਸੀਨ ਲਗਾਣੀ ਸ਼ੁਰੂ ਕਰੋਗੇ। ਮੈਂ ਜਿਹੜੀ ਸੀਨ ਦੇ ਪਰੇ ਨੂੰ ਸੀ ਲੇਸ ਕਿਉਂ ਨਹੀਂ ਲਗਾਈ, ਕਿਉਂਕਿ ਉਹ ਮੂਹਰੀ ਮੈਨੂੰ ਘੱਟ ਮੂਹਰੀ ਤਿਆਰ ਚਾਹੀਦੀ ਆ, ਤੇ ਉਹਦਾ ਕਰਕੇ ਉਹ ਐਕਸਟਰਾ ਐਕਸਟਰਾ ਲੇਸ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਇਹਨੂੰ ਇਸ ਤਰ੍ਹਾਂ, ਠੀਕ ਹੈ, ਇਹਨੂੰ ਇਸ ਤਰ੍ਹਾਂ ਰੱਖਦੇ ਜਾਇਓ, ਜਿੰਨੀ ਕੁ ਆਪਣੀ ਮੂਹਰੀ ਤਿਆਰ ਆ, ਜਿੱਥੇ ਆ ਕੇ ਉੱਥੇ ਆ ਕੱਪੜਾ ਉੱਪਰ ਚੁੱਪ ਕਰਕੇ, ਕੋਈ ਵੀ ਤੁਹਾਨੂੰ ਖੇਚਲ ਕਰਨ ਦੀ ਜ਼ਰੂਰਤ ਨਹੀਂ ਪੈਣੀ, ਬਸ ਇਹਨੂੰ ਇਸ ਤਰ੍ਹਾਂ ਸਿੱਧੀ ਰੱਖਦੇ ਜਾਣਾ ਇਸ ਤਰ੍ਹਾਂ, ਠੀਕ ਹੈ। ਤੇ ਆਹ ਫੋਲਡਿੰਗ ਆਪਣੀ ਪਹਿਲਾਂ ਕਰਕੇ ਰੱਖੀ ਹੋਈ ਸੀਗੀ, ਆਹ ਕਰ ਹੀ ਦਿੱਤੀ ਤੁਹਾਡੇ ਸਾਹਮਣੇ ਕੀਤੀ ਅੰਦਰ ਨੂੰ, ਹਨਾ। ਬਸ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰਨਾ, ਜਿਵੇਂ ਆਪਾਂ ਤਰਪਾਈ ਫੋਲਡਿੰਗ ਦੇ ਫੱਟੇ ਤੇ ਘੇਰਾ ਨਹੀਂ ਲੇਟਦੇ ਹੁੰਦੇ ਤੇ ਔਰ ਉਹ ਲੇਟਦੇ ਹੁੰਦੇ, ਚੌਕ ਲੇਟਦੇ ਹੁੰਦੇ ਆ, ਉਸ ਤਰ੍ਹਾਂ, ਠੀਕ ਹੈ। ਉਸ ਤਰ੍ਹਾਂ ਹੀ ਸੀਨ ਲਾ ਕੇ ਰੈਡੀ ਹੋ ਜੂਗੀ। ਫਿਰ ਇਸੇ ਗੁੰਮ ਸਿਲਾਈ ਦੇ ਨਾਲ ਤੁਹਾਨੂੰ ਆਪਾਂ ਤਰਪਾਈ ਦਾ ਝੰਜਟ ਵੀ ਨਿਬੇੜਾਂਗੇ, ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਮਸ਼ੀਨ ਦੇ ਨਾਲ ਤਰਪਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਤੁਸੀਂ ਇਹ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਗਲੀ ਵੀਡੀਓ ਦੇ ਵਿੱਚ ਮੈਂ ਜ਼ਰੂਰ ਦੱਸੂ। ਆਹ ਆਪਣਾ ਇੰਨਾ ਸੀਗਾ ਆਪਣੀ ਕਢਾਈ, ਸਿਰਫ ਕਢਾਈ ਦੇ ਨਾਲ ਉਹ ਥੋੜ੍ਹਾ ਜਿਹਾ ਆਊਟ ਲੱਗ ਰਿਹਾ ਸੀ। ਤੇ ਹੁਣ ਤੁਸੀਂ ਆਹ ਦੇਖਿਓ ਇਹਦੀ ਫਿਨਿਸ਼ਿੰਗ ਆ ਉਲਟ ਸਾਈਡ ਆ, ਤੇ ਇਹਨੂੰ ਆਪਾਂ ਇਸ ਤਰ੍ਹਾਂ ਪਕੜਨਾ, ਇਸ ਤਰ੍ਹਾਂ ਕਰ ਦੇਣਾ। ਆਹ ਦੇਖੋ, ਆਹ ਫਿਨਿਸ਼ਿੰਗ ਆ ਗਈ ਇਹਦੀ ਬਾਜੂ ਦੀ ਇਸ ਤਰ੍ਹਾਂ, ਠੀਕ ਹੈ। ਇਹਨੂੰ ਤੁਸੀਂ ਮੂਹਰੀ ਨੂੰ ਅਮਰੇਲਾ ਬਣਾ ਲਓ, ਇਹਨੂੰ ਤੁਸੀਂ ਚਾਰ ਇੰਚ ਬਣਾ ਲਓ, ਇਹਨੂੰ ਤੁਸੀਂ ਪੰਜ ਇੰਚ ਬਣਾ ਲਓ, ਤੁਹਾਡੇ ਕਸਟਮਰ ਨੇ ਜਿੰਨੀ ਕਹੀ ਆ ਓਨੀ ਬਣਾ ਲਓ। ਮੈਂ ਇੱਥੇ ਸਾਢੇ ਛੇ ਬਣਾਉਂਗੀ, ਸਾਢੇ ਛੇ ਵਿੱਚ ਇਹਦਾ ਘੇਰ ਜਿਹੜਾ ਮੇਰੇ ਕੋਲੇ ਬਣ ਕੇ ਰੈਡੀ ਹੋ ਗਿਆ। ਔਰ ਕਲਰ ਦੇਖੋ, ਤੇ ਕਲਰ ਵੀ ਕਿੰਨਾ ਸੋਹਣਾ ਆ ਰਿਹਾ, ਤੇ ਆਹ ਚੀਜ਼ ਲੇਸ ਦੇ ਨਾਲ ਬਹੁਤ ਸੋਹਣਾ ਬਣ ਗਿਆ। ਇਹਨਾਂ ਦਾ ਬਲੂ ਦੁਪੱਟੇ ਦੇ ਉੱਪਰ ਆਹ ਕਲਰ ਦੀ ਲੇਸ ਲੱਗੀ ਹੋਈ ਆ, ਤੇ ਆਪਾਂ ਉਸ ਹਿਸਾਬ ਦੇ ਨਾਲ ਇਹਨਾਂ ਨੂੰ ਫਿਨਿਸ਼ਿੰਗ ਕਰ ਦਿੱਤਾ, ਠੀਕ ਹੈ ਜੀ। ਸੂਟ ਬਣਾ ਕੇ ਰੈਡੀ ਕਰ ਦਿੱਤਾ। ਮੈਂ ਪਹਿਲਾਂ ਸ਼ਾਇਦ ਇਹਦੀ ਕਟਿੰਗ ਵੀ ਤੁਹਾਨੂੰ ਦੇ ਚੁੱਕੀ ਹਾਂ, ਤੁਸੀਂ ਕਟਿੰਗ ਵੀ ਚੈੱਕ ਕਰ ਸਕਦੇ ਹੋ। ਉਹ ਕਢਾਈ ਦੇ ਹਿਸਾਬ ਦੇ ਨਾਲ ਕਟਿੰਗ ਸੀਗੀ ਵੀ ਕਿਸ ਤਰ੍ਹਾਂ ਇਹ ਹਿਸਾਬ ਕਢਾਈ ਦੇ ਹਿਸਾਬ ਦੇ ਨਾਲ ਕਟਿੰਗ ਕੀਤੀ ਜਾਊਗੀ, ਕਿਉਂਕਿ ਇਹ ਕਢਾਈ ਹੋਰ ਟਾਈਪ ਦੀ ਸੀਗੀ, ਹੈ ਨਾ। ਇੱਕ ਪਾਸੇ ਫਲਾਵਰ ਇੱਕ ਸਾਈਡ ਆ ਰਿਹਾ ਸੀ, ਦੂਸਰੇ ਪਾਸੇ ਫਲਾਵਰ ਉਲਟ ਸਾਈਡ ਆ ਰਿਹਾ ਸੀ, ਇਹਦਾ ਇਹ ਚੱਕਰ ਸੀਗਾ। ਤੇ ਹੁਣ ਆਹ ਦੇਖੋ ਤੁਹਾਨੂੰ ਡਿਜ਼ਾਈਨ ਬਣ ਕੇ ਕਿੰਨਾ ਸੋਹਣਾ ਰੈਡੀ ਹੋ ਗਿਆ। ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।